ਸਵਾਗਤ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ Prime Asia TV ਤੁਸੀਂ ਦੇਖ ਰਹੇ ਹੋ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime time. Prime time programme ਵਿੱਚ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਚਰਚਾ ਕਰੀਦੀ ਹੈ। ਅੱਜ ਪ੍ਰੋਗਰਾਮ ਵਿੱਚ ਜਿਨ੍ਹਾਂ ਖਬਰਾਂ ਤੇ ਗੱਲਬਾਤ ਕਰਨੀ ਹੈ, ਉਹਦੇ ਵਿੱਚ ਜ਼ਿਕਰ ਥਾਰ ਵਾਲੀ ਬੀਬੀ ਦਾ ਕਰਾਂਗੇ, ਕਿਉਂਕਿ ਪੁਲਿਸ ਕਾਂਸਟੇਬਲ ਰਹੀ ਇਸ ਬੀਬੀ ਦੇ ਖਿਲਾਫ ਕਈ ਖੁਲਾਸੇ ਹੋ ਰਹੇ ਨੇ, ਕਈ ਵੱਡੇ ਲੀਡਰਾਂ ਦੇ ਨਾਮ ਸਾਹਮਣੇ ਆ ਸਕਦੇ ਆ। ਅਫਸਰਾਂ ਨਾਲ ਯਾਰੀ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਕਾਰਵਾਈ ਕਿਉਂ ਰੁਕ ਗਈ ਹੈ? ਸਵਾਲ ਵਿਰੋਧੀ ਧਿਰਾਂ ਖੜੇ ਕਰ ਰਹੀਆਂ ਨੇ। ਕੀ ਵਾਕਈ ਇਸ ਮਾਮਲੇ ਵਿੱਚ ਢਿੱਲ ਵਰਤੀ ਜਾ ਰਹੀ ਹੈ? ਕੀ ਆਉਣ ਵਾਲੇ ਦਿਨਾਂ 'ਚ ਕੁਝ ਹੋਰ ਵੱਡੇ ਖੁਲਾਸੇ ਹੋਣਗੇ? ਕਿਉਂਕਿ ਲੱਖਾਂ ਰੁਪਏ ਦੀਆਂ ਘੜੀਆਂ, ਗੱਡੀਆਂ, ਕੋਠੀਆਂ, ਇਹਦਾ ਮਤਲਬ ਹੈ ਕਿਤੇ ਨਾ ਕਿਤੇ ਗੜਬੜੀਆਂ ਤਾਂ ਸੀ। ਭਾਵੇਂ ਜਿੱਦਾਂ ਮਰਜ਼ੀ ਕਹੀ ਜਾਣ ਪਰਿਵਾਰਕ ਮੈਂਬਰ ਜਾਂ ਆਪ ਕਿ ਇਹ ਤਾਂ ਵਿਦੇਸ਼ ਤੋਂ ਤੋਹਫੇ ਭੇਜੇ ਸੀ, ਪਰ ਤੋਹਫੇ ਇੰਨੇ ਮਹਿੰਗੇ ਕਿ ਵਾਕਈ ਤੋਹਫੇ ਸੀ ਜਾਂ ਫਿਰ ਕਾਲੀ ਕਮਾਈ ਦਾ ਹਿੱਸਾ ਹੈ? ਅੱਜ ਉਸ ਤੇ ਗੱਲਬਾਤ ਕਰਾਂਗੇ। ਗੱਲਬਾਤ ਗ੍ਰਨੇਡ ਹਮਲਿਆਂ ਦੀ ਵੀ ਕਰਨੀ ਹੈ, ਕਿਉਂਕਿ Punjab ਦੇ ਵਿੱਚ ਕਾਨੂੰਨ ਵਿਵਸਥਾ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਰਾਂ ਜੁੜਦੀਆਂ ਨੇ ਵਿਰੋਧੀ ਦੇਸ਼ ਨਾਲ। ਕਿਹਾ ਜਾਂਦਾ ਹੈ ਕਿ ISI ਹਮਲੇ ਕਰਾ ਰਹੀ ਹੈ, Punjab ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਨੇ। ਲਗਾਤਾਰ ਗ੍ਰਨੇਡ ਹਮਲੇ ਵਧੇ ਨੇ। ਕੁਝ ਸਮਾਂ ਪਹਿਲਾਂ ਦਸੰਬਰ ਮਹੀਨੇ 'ਚ ਦੇਖੀਏ ਤਾਂ ਬਹੁਤ ਜ਼ਿਆਦਾ ਥਾਣਿਆਂ ਦੇ ਉੱਪਰ ਗ੍ਰਨੇਡ ਸੁੱਟੇ ਗਏ, ਖਬਰਾਂ ਆਈਆਂ, ਚਰਚਾ ਦਾ ਵਿਸ਼ਾ ਬਣਿਆ, Punjab ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਹੋਏ। ਅੱਜ ਜਲੰਧਰ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਮਨੋਰੰਜਨ ਕਾਲੀਆ, ਸਾਬਕਾ ਮੰਤਰੀ, ਜਦੋਂ ਉਹਨਾਂ ਦੇ ਘਰ ਗ੍ਰਨੇਡ ਨਾਲ ਹਮਲਾ ਹੋਇਆ ਤਾਂ ਸਵਾਲ ਖੜੇ ਹੋ ਰਹੇ ਨੇ, ਵਿਰੋਧੀ ਧਿਰਾਂ ਵੀ ਸਵਾਲ ਚੁੱਕ ਰਹੇ ਨੇ। ਗੱਲ ਉਸ ਤੇ ਵੀ ਕਰਨੀ ਹੈ। ਗੱਲਬਾਤ ਅੰਮ੍ਰਿਤਸਰ ਦੀ ਵੀ ਕਰਨੀ ਹੈ, ਕਿਉਂਕਿ ਇੱਕ ਉੱਥੇ ਗੇ ਪਰੇਡ ਹੋਣੀ ਸੀ, ਸਵਾਲ ਖੜੇ ਹੋ ਰਹੇ ਨੇ। ਸਵਾਲ ਇਸ ਕਰਕੇ ਹੈ ਕਿਉਂਕਿ ਜਿਸ ਤਰ੍ਹਾਂ ਸਿੱਖ ਚਿਹਰਿਆਂ ਨੂੰ ਜਾਣਬੁੱਝ ਕੇ ਮੂਹਰੇ ਪੇਸ਼ ਕੀਤਾ ਗਿਆ ਜਾਂ ਸੱਚਮੁੱਚ ਹੀ ਅਜਿਹੀ ਕੋਈ ਗੱਲ ਸੀ, ਕਿਉਂਕਿ 2019 ਦੇ ਵਿੱਚ ਵੀ ਇਸ ਤਰ੍ਹਾਂ ਦੀ ਪਰੇਡ ਹੋਈ, ਉਸ ਤੋਂ ਬਾਅਦ ਵੀ, ਪਰ ਰੌਲਾ ਇਸ ਵਾਰ ਕਿਉਂ ਪਿਆ? ਉਦੋਂ ਦਾ ਇਹ ਮੁੱਦਾ ਕਿਉਂ ਨਹੀਂ ਬਣਿਆ? ਕਿਸੇ ਦੇ ਦਿਮਾਗ ਦੇ ਵਿੱਚ ਗੱਲ ਕਿਉਂ ਨਹੀਂ ਆਈ ਤੇ ਇਸ ਵਾਰ ਹੀ ਇਸ ਗੱਲ ਨੂੰ ਕਿਉਂ ਵਧਾਇਆ ਚੜਾਇਆ ਗਿਆ? ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਦੇ, ਪਰ ਸ਼ੁਰੂਆਤ ਨਸ਼ੇ ਤੋਂ ਕਰਦੇ ਹਾਂ। ਅਸੀਂ ਕਈ ਵਾਰ ਖਬਰਾਂ ਕੀਤੀਆਂ ਨੇ ਕਿ ਨਸ਼ਾ ਤਸਕਰੀ Punjab ਦੇ ਵਿੱਚ ਵੱਧਦੀ ਜਾ ਰਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਸਾਰਾ ਕੁਝ ਠੀਕ ਹੈ, ਛਾਪੇਮਾਰੀ ਹੋ ਰਹੀ ਹੈ, ਕਈਆਂ ਘਰਾਂ ਦੇ ਵਿੱਚ ਤਲਾਸ਼ੀ ਲਈ ਗਈ, ਖਬਰਾਂ ਇਹ ਵੀ ਮਿਲੀਆਂ ਕਿ ਵੱਡੀ ਮਾਤਰਾ ਦੇ ਵਿੱਚ ਨਸ਼ਾ ਫੜਿਆ ਵੀ ਗਿਆ, ਕਈ ਤਸਕਰਾਂ ਦੇ ਕੋਲੋਂ ਡਰੱਗ ਮਨੀ ਵੀ ਫੜੀ ਗਈ ਹੈ।
ਕਾਰਵਾਈ ਹੋਰ ਤੇਜ਼ ਕਰਨ ਦੀ ਜ਼ਰੂਰਤ ਹੈ। Punjab ਦੇ ਡੀਜੀਪੀ ਸਾਹਿਬ ਜਦੋਂ ਆਪ ਕਹਿੰਦੇ ਨੇ ਕਿ ਕਾਲੀਆਂ ਭੇਡਾਂ ਪ੍ਰਸ਼ਾਸਨ ਦੇ ਵਿੱਚ ਨੇ, ਜਿਹੜੀਆਂ ਤਸਕਰੀ ਵਿੱਚ ਵੀ ਸ਼ਾਮਲ ਹੈ ਤੇ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਵੀ ਸ਼ਾਮਲ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਆ ਕੁਝ ਦਿਨਾਂ ਤੋਂ ਥਾਰ ਵਾਲੀ ਬੀਬੀ ਕਾਂਸਟੇਬਲ ਰਹੀ ਅਮਨਦੀਪ ਕੌਰ, ਜਿਹਦੇ ਬਾਬਤ ਕਈ ਤਰ੍ਹਾਂ ਦੇ ਚਰਚੇ ਹੈ, ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਸੁਰਖੀਆਂ ਤਾਂ ਇੱਥੋਂ ਤੱਕ ਵੀ ਬਣੀਆਂ ਨੇ ਕਿ ਸਿੱਧੂ ਮੂਸੇਵਾਲੇ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਰਹੀ ਹੈ ਬੀਬੀ, ਜਦੋਂ ਦੇਖਿਆ ਗਿਆ ਕਿ ਢਿੱਲ ਵਰਤ ਰਹੀ ਹੈ ਡਿਊਟੀ ਦੌਰਾਨ, ਇਹ ਸਹੀ ਨਹੀਂ ਸੀਗੀ ਡਿਊਟੀ ਕਰਦੀ, ਤਾਂ ਉਹਨੂੰ ਲਾਂਭੇ ਕਰ ਦਿੱਤਾ ਗਿਆ। ਫਿਰ ਬਾਅਦ ਦੇ ਵਿੱਚ ਚਰਚਾਵਾਂ ਇਹ ਵੀ ਆਈਆਂ ਕਿ ਸਾਲ ਦੇ ਵਿੱਚ ਬਹੁਤਾ ਸਮਾਂ ਇਹ ਮੈਡੀਕਲ ਲੀਵ ਤੇ ਰਹਿੰਦੀ ਸੀ। ਆਖਰ ਕਾਰਨ ਕੀ ਸੀ, ਸਾਨੂੰ ਨਹੀਂ ਪਤਾ ਕਿੰਨਾ ਕੁ ਸਹੀ ਹੈ ਕਿੰਨਾ ਕੁ ਨਹੀਂ, ਪਰ ਸੋਸ਼ਲ ਮੀਡੀਆ ਤੇ ਵੀਡੀਓ ਸਾਹਮਣੇ ਆ ਰਹੀਆਂ ਨੇ ਜਿਹਦੇ ਵਿੱਚ ਦਾਅਵੇ ਕੀਤੇ ਜਾ ਰਹੇ ਨੇ ਕਿ ਵੱਡੇ ਵੱਡੇ ਅਫਸਰਾਂ ਨਾਲ ਸੰਪਰਕ ਹੈ। ਸੰਪਰਕ ਉਸ ਦਿਨ ਇੱਕ ਆਈਪੀਐਸ ਅਫਸਰ ਦੇ ਵੀ ਸਾਹਮਣੇ ਆਏ ਸੀ। ਹਾਲਾਂਕਿ ਉਹਦੀ ਜਾਂਚ ਹੋਣੀ ਚਾਹੀਦੀ ਹੈ, ਉਹ ਜਾਂਚ ਦਾ ਵਿਸ਼ਾ ਹੈ, ਜਾਂਚ ਹੋਣੀ ਹੈ ਕਿ ਨਹੀਂ ਇਹ ਸਮਾਂ ਦੱਸੇਗਾ। ਪਰ ਜਦੋਂ ਇਹ ਖਬਰਾਂ ਆਉਂਦੀਆਂ ਨੇ ਕਿ ਵੱਡੇ ਵੱਡੇ ਅਫਸਰਾਂ ਨਾਲ ਸੰਪਰਕ ਹੈ, ਤਾਂ ਫਿਰ ਇਕੱਲੇ ਅਫਸਰਾਂ ਨਾਲ ਸੰਪਰਕ ਵਾਲੀ ਗੱਲ ਥੋੜ੍ਹੀ ਹੋਣੀ ਹੈ। ਇਹਦੇ ਵਿੱਚ ਤਾਂ ਕਈ ਵੱਡੇ ਲੀਡਰ ਵੀ ਹੋ ਸਕਦੇ ਆ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸ ਵੇਲੇ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਦੇ ਉੱਪਰ ਦੋਸ਼ ਲੱਗਦੇ ਰਹੇ ਕਿ ਇਹਦੇ ਸੰਪਰਕ ਉੱਪਰ ਤੱਕ ਹੈ। ਦੋਸ਼ ਇਹ ਵੀ ਲੱਗੇ ਕਿ ਕਈ ਪੁਲਿਸ ਵਾਲਿਆਂ ਨੂੰ ਤਰੱਕੀ ਦਿੱਤੀ ਗਈ। ਦੋ ਪੁਲਿਸ ਵਾਲੇ ਅਜਿਹੇ ਜਿਨ੍ਹਾਂ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਇਕੱਠਾ ਕਰਨ ਦੇ ਨਾਲ ਨਾਲ ਬਾਅਦ ਦੇ ਵਿੱਚ ਪੈਸੇ ਇੰਨੇ ਕੁ ਇਕੱਠੇ ਕਰ ਲਏ, ਕੋਠੀਆਂ ਲਈਆਂ, ਗੱਡੀਆਂ ਖਰੀਦੀਆਂ, ਤੇ ਜਦੋਂ ਅਕਾਲੀ ਦਲ ਦੇ ਲੀਡਰ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਉੱਠੀ, ਰਿਪੋਰਟਾਂ ਸਾਹਮਣੇ ਆਉਣ ਤੋਂ ਬਾਅਦ ਵੀ ਹੱਥ ਕੁਛ ਲੱਗਾ ਹੀ ਨਹੀਂ। ਅੱਜ ਵੀ ਮਾਮਲੇ ਲਟਕਦੇ ਪਏ ਆ। ਪਿਛਲੇ ਦਿਨੀ ਜਦੋਂ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨੇ ਕੇਂਦਰੀ ਮੰਤਰੀ ਨੂੰ ਚਿੱਠੀਆਂ ਲਿਖੀਆਂ ਕਿ ਆ ਦੇਖੋ ਜੀ, Punjab ਦੇ ਵਿੱਚ ਇਹਨਾਂ ਲੀਡਰਾਂ ਦੇ ਖਿਲਾਫ ਮੈਂ ਕਾਰਵਾਈ ਕਰ ਰਿਹਾ ਸੀ, ਪਰ ਮੈਨੂੰ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਕਰਨ ਦਿੱਤੀ ਗਈ। ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜੀਆਂ ਸੀ। ਇਹਦਾ ਮਤਲਬ ਉਹਨਾਂ ਦੀ ਰਡਾਰ ਤੇ ਕਈ ਵੱਡੇ ਲੀਡਰ ਅਫਸਰ ਜ਼ਰੂਰ ਹੋਣਗੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ, ਪਰ ਬਾਵਜੂਦ ਇਸ ਦੇ ਜਦ ਕਾਰਵਾਈ ਕਰਨੀ ਸੀ ਉਹਨੂੰ ਭੇਜ ਹੀ ਦਿੱਤਾ ਗਿਆ ਇੱਥੋਂ, ਉਹਨੂੰ ਡਿਊਟੀ ਤੋਂ ਦੂਜੀ ਜਗ੍ਹਾ ਲਗਾ ਦਿੱਤਾ ਗਿਆ। ਕਾਰਨ ਕੀ ਸੀ, ਲੱਭਣ ਦੀ ਜ਼ਰੂਰਤ ਹੈ। ਮਾਮਲਾ ਇਹ ਵੀ ਸੁਰਖੀਆਂ ਦੇ ਵਿੱਚ ਹੈ। ਹੁਣ ਇਸ ਕਾਂਸਟੇਬਲ ਰਹੀ ਬੀਬੀ ਦੇ ਸੰਪਰਕ ਕਈ ਅਫਸਰਾਂ ਨਾਲ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਡਿਊਟੀ ਵਿੱਚ ਕੋਤਾਹੀ ਸੀ, ਪਹਿਲਾਂ ਵੀ ਜੇਲ੍ਹ ਹੋਈ ਹੈ ਕਹਿੰਦੇ, ਚਲੋ ਹੋਈ ਹੈ ਕਿ ਨਹੀਂ ਹੁਣ ਇਹ ਸਾਰਾ ਕੁਝ ਸਾਹਮਣੇ ਹੌਲੀ ਹੌਲੀ ਆ ਹੀ ਰਿਹਾ। ਪਰ ਕੇਸ ਜਿਸ ਤਰ੍ਹਾਂ ਗੰਭੀਰ ਬਣਦੇ ਜਾ ਰਹੇ ਨੇ, ਕੱਲ ਉਹਦੀ ਕੋਠੀ ਦੇ ਬਾਹਰ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਦੇਖਣ ਨੂੰ ਮਿਲੀਆਂ ਨੇ, ਆਮ ਬੰਦਾ ਤਨਖਾਹ ਜੇਕਰ 50-60 ਹਜ਼ਾਰ ਰੁਪਈਆ ਵੀ ਹੋਵੇ ਤਾਂ ਇੰਨੀ ਜਲਦੀ ਐਡੀ ਕੋਠੀ ਬਣਾ ਨਹੀਂ ਸਕਦਾ। ਹੁਣ ਪਿਤਾ ਜੀ ਜੇਕਰ ਪਰਿਵਾਰਕ ਬਿਜ਼ਨਸ ਕਰਦੇ ਹੋਣ ਤਾਂ ਅਸੀਂ ਕਹਿ ਸਕਦੇ ਹਾਂ ਕਿ ਹਾਂ ਭਾਈ ਪੈਸਾ ਬਹੁਤ ਹੈ, ਇਹ ਕਰ ਲਿਆ ਹੋਣਾ ਕਿਤੇ ਨਾ ਕਿਤੇ ਇਹਨਾਂ ਨੇ ਪ੍ਰਬੰਧ। ਪਰ ਜਦੋਂ ਖਬਰਾਂ ਇਹ ਆਉਂਦੀਆਂ ਨੇ, ਪਰਿਵਾਰ ਦੇ ਉੱਪਰ ਵੀ ਦੋਸ਼ ਲੱਗਦੇ ਆ ਕਿ ਪੈਸਾ ਹੀ ਭਾਈ ਇਹ ਕਮਾਇਆ ਗਿਆ 2 ਨੰਬਰ ਦਾ। ਹਾਲਾਂਕਿ ਅਸੀਂ ਫਿਰ ਕਹਿੰਦੇ ਜਾਂਚ ਦਾ ਵਿਸ਼ਾ, ਪੈਸਾ 2 ਨੰਬਰ ਦਾ ਸੀ ਜਾਂ ਨਹੀਂ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਪਰ ਜਿਹੜੇ ਸੋਸ਼ਲ ਮੀਡੀਆ ਤੇ ਚਰਚਾ ਚੱਲੀ ਹੈ ਕਿ ਪੈਸਾ 2 ਨੰਬਰ ਦਾ ਲਗਾਇਆ ਗਿਆ, ਕੋਠੀ ਬਣਾਈ ਗਈ, ਤਾਂ ਜਾਂਚ ਹੋਣੀ ਚਾਹੀਦੀ ਹੈ। ਹੁਣ ਚਿੱਟੇ ਵਾਲੀ ਬੀਬੀ ਦੇ ਕਾਲੀ ਥਾਰ ਦੇ ਵਿੱਚ ਕਾਲੇ ਕਾਰਨਾਮਿਆਂ ਦੇ ਕਰਕੇ ਜਿਹੜੀ ਚਰਚਾ ਹੋ ਰਹੀ ਹੈ ਨਾ, ਪ੍ਰਸ਼ਾਸਨ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਸਵਾਲ ਉਦੋਂ ਵੀ ਖੜੇ ਹੁੰਦੇ ਆ ਜਦੋਂ ਇੱਕ ਪੁਲਿਸ ਮੁਲਾਜ਼ਮ ਹੋਰ SHO, ਉਹਦੇ ਕੋਲੋਂ ਚਿੱਟਾ ਬਰਾਮਦ ਹੋ ਗਿਆ। ਅਜੇ ਖਬਰਾਂ ਸਾਰੀਆਂ ਸ਼ਾਂਤ ਨਹੀਂ ਹੋਈਆਂ ਸੀ, ਅੱਜ ਫਿਰ ਖਬਰ ਆ ਗਈ ਹੈ ਕਿ ਪੁਲਿਸ ਮੁਲਾਜ਼ਮ ਦੇ ਕੋਲੋਂ ਫਿਰ ਨਸ਼ਾ ਬਰਾਮਦ ਹੋ ਗਿਆ। ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜੀਆਂ ਹੈਗੀਆਂ। ਫਿਲੌਰ ਪਹੁੰਚੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਦਾਅਵਾ ਕਰਕੇ ਗਏ ਕਿ ਪ੍ਰਸ਼ਾਸਨ ਦੇ ਵਿੱਚ ਸਾਰਾ ਕੁਝ ਠੀਕ ਹੈ। ਅਸੀਂ ਇੱਕ ਦਿਨ ਪਹਿਲਾਂ ਵੀ ਚਰਚਾ ਕੀਤੀ ਸੀ, ਅੱਜ ਵੀ ਕਹਿੰਦੇ ਆ ਕਿ ਪ੍ਰਸ਼ਾਸਨ ਦੇ ਵਿੱਚ ਜਿਹੜੇ ਕੁਝ ਕੁ ਅਧਿਕਾਰੀ ਨੇ ਜਾਂ ਹੇਠਲੇ ਦਰਜੇ ਤੋਂ ਲੈ ਕੇ ਉੱਪਰ ਤੱਕ ਰੈਂਕ ਦੇ ਅਧਿਕਾਰੀ ਨੇ, ਜਾਂਚ ਕਰਾ ਲਓ ਇੱਕ ਵਾਰ, ਇਹ 'ਚ ਵੀ ਕਾਹਦੀ ਗੱਲ ਹੈ? ਜੇ ਹੋਈ ਗੜਬੜੀ ਤਾਂ ਸਾਹਮਣੇ ਆਜੂ, ਨਹੀਂ ਹੋਇਆ ਤਾਂ ਉਹਨਾਂ ਲੋਕਾਂ ਦੇ ਖਿਲਾਫ ਤੁਸੀਂ ਕਾਰਵਾਈ ਕਰੋਗੇ ਜਾਂ ਨਹੀਂ ਜਿਹੜੇ ਸਵਾਲ ਖੜੇ ਕਰਦੇ Punjab ਪੁਲਿਸ ਤੇ? ਅਸੀਂ ਕਹਿੰਦੇ Punjab ਪੁਲਿਸ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਸਹੀ ਨੇ, ਬੜੇ ਚੰਗੇ ਨੇ, ਨੇਕ ਕੰਮ ਕਰਦੇ ਆ, ਪਰ ਉੱਥੇ ਹੀ ਕਈ ਅਜਿਹੇ ਵੀ ਹੈ ਜਿਨ੍ਹਾਂ ਦੇ ਖਿਲਾਫ ਕਈ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਜਾਂਦੀਆਂ ਨੇ। ਸੋ ਅੱਜ SHO ਦੇ ਖਿਲਾਫ ਵੀ ਇਹ ਖਬਰ ਸੁਣਨ ਨੂੰ ਮਿਲੀ ਹੈ, ਉਸ ਬਾਬਤ ਕੀ ਬਣਨਾ ਇਹ ਵੀ ਸਮਾਂ ਦੱਸੇਗਾ। ਪਰ ਸਵਾਲ ਇਹ ਹੈ ਕਿ ਜਿਹੜੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ, ਸ਼ਾਰਟਕਟ ਦੇ ਚੱਕਰ ਦੇ ਵਿੱਚ ਕਈ ਤਸਕਰਾਂ ਨੂੰ ਛੱਡਦੇ ਨਜ਼ਰ ਆਏ ਨੇ। ਸਾਡੇ ਕੋਲ ਕਪੂਰਥਲੇ ਦੇ ਉਦਾਹਰਨ ਹੈ, ਇੱਕ ਨਸ਼ਾ ਤਸਕਰ ਨੂੰ ਛੱਡਣ ਦੇ ਲਈ 25 ਲੱਖ ਰੁਪਏ ਦਾ ਪੁਲਿਸ ਨੇ ਸਮਝੌਤਾ ਕੀਤਾ, ਉਸ ਵੱਡੇ ਅਫਸਰ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਇਹ ਕੋਈ ਪਹਿਲਾ ਆ? ਕਦੀ ਖਬਰ ਅਖਬਾਰ ਦੇ ਵਿੱਚ ਸੁਣਨ ਨੂੰ ਮਿਲਦੀ, ਕਦੀ ਸੋਸ਼ਲ ਮੀਡੀਆ ਤੇ ਕਿ 10,000 ਰੁਪਏ ਰਿਸ਼ਵਤ ਲੈਂਦਾ ASI ਫੜਿਆ ਗਿਆ, SHO ਚਿੱਟੇ ਸਮੇਤ ਫੜਿਆ ਗਿਆ। ਆ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਤੋਂ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਦੋ ਪੁਲਿਸ ਵਾਲੇ ਆ ਰਹੇ ਸੀ, ਉਹਨਾਂ ਦੇ ਬੋਨਟ ਦੇ ਵਿੱਚੋਂ ਚਿੱਟਾ ਮਿਲਿਆ। ਬਾਅਦ ਵਿੱਚ ਖਬਰਾਂ ਆਈਆਂ, ਸਾਨੂੰ ਤਾਂ ਪਤਾ ਹੀ ਨਹੀਂ ਜੀ ਕਿੱਥੋਂ ਆ ਗਿਆ, ਕਿਸੇ ਨੇ ਰੱਖ ਦਿੱਤਾ। ਜਦੋਂ ਪਤਾ ਸੀ, ਕਿਸੇ ਨੇ ਸੂਹ ਦਿੱਤੀ ਕਿ ਇਹਨਾਂ ਦੇ ਕੋਲ ਚਿੱਟਾ ਹੈਗਾ, ਤੇ ਮਤਲਬ ਗੜਬੜੀਆਂ ਕਿਤੇ ਨਾ ਕਿਤੇ ਤਾਂ ਹਿੱਸ ਗਈਆਂ। ਹੁਣ ਆ ਬੀਬੀ ਦੇ ਬਾਬਤ ਵੀ ਖਬਰ ਆਈ ਸੀ। ਇਸ ਤੋਂ ਪਹਿਲਾਂ ਫਰੀਦਕੋਟ ਦੇ ਇੱਕ ਪੁਲਿਸ ਵਾਲੇ ਦੇ ਕੋਲੋਂ ਅਫੀਮ ਫੜੀ ਗਈ, ਤਸਕਰੀ ਕਰਦੇ ਸੀ। ਇਹ ਪ੍ਰਸ਼ਾਸਨ ਦੇ ਵਿੱਚ ਜੋ ਕਾਲੀਆਂ ਭੇਡਾਂ ਨੇ, ਬਲੈਕ ਸ਼ੀਪ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ, ਨਹੀਂ ਤਾਂ ਸਖਤੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਸਟੈਂਡ ਲੈਣਾ ਪੈਣਾ। ਨਹੀਂ ਤਾਂ ਬਹੁਤ ਸਮਾਂ ਪਹਿਲਾਂ ਜਿੱਦਾਂ Punjab ਪੁਲਿਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਸੱਚਮੁੱਚ ਕਰ ਵੀ ਰਹੇ ਹੈ, ਇਹ ਦਾਗ ਧੋਣ ਦੀ ਜ਼ਰੂਰਤ ਹੈ। ਵਰਦੀ ਤੇ ਦਾਗ ਨਹੀਂ ਲੱਗਣਾ ਚਾਹੀਦਾ। ਸੰਵਿਧਾਨ ਦੀ ਸਹੁੰ ਖਾਂਦੇ ਨੇ, ਇਹ ਸਹੁੰ ਖਾਂਦੇ ਨੇ ਕਿ ਅਸੀਂ ਆਪਣੀ ਡਿਊਟੀ ਤੇ ਬਿਲਕੁਲ ਚੰਗੇ ਤਰੀਕੇ ਨਾਲ ਸੇਵਾ ਦੇ ਤੌਰ ਤੇ ਲੋਕਾਂ ਦੀ ਸੇਵਾ ਕਰਾਂਗੇ, ਪਰ ਜਿਸ ਤਰ੍ਹਾਂ ਦੀ ਸੇਵਾ ਹੋ ਰਹੀ ਹੈ ਇਹ ਸਭ ਦੇ ਸਾਹਮਣੇ ਹੈ। ਇਹ ਤਾਂ ਗੱਲ ਹੋ ਗਈ Punjab ਪੁਲਿਸ ਦੀ। ਹੁਣ ਗੱਲ ਕਰਦੇ ਹਾਂ ਗੁਰਦਾਸਪੁਰ ਦੇ ਉਸ ਪਾਦਰੀ ਦੀ ਜਿਹਦੇ ਖਿਲਾਫ ਬਲਾਤਕਾਰ ਦੇ ਦੋਸ਼ ਲੱਗ ਰਹੇ ਨੇ, ਜਿਹਦੀ ਅੱਜ ਭੈਣ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਦੋਸ਼ ਹੈ ਕਿ ਉਸ ਪਾਦਰੀ ਨੇ ਇੱਕ ਨਾਬਾਲਿਗ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਸ਼ਰੇਆਮ ਘੁੰਮ ਰਿਹਾ, ਜੰਮੂ ਕਸ਼ਮੀਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਵੀ ਕਰ ਰਿਹਾ, ਉੱਥੇ ਪ੍ਰਚਾਰ ਵੀ ਕਰ ਰਿਹਾ ਆਪਣੇ ਧਰਮ ਦਾ।
ਕੁਝ ਦਿਨ ਪਹਿਲਾਂ ਖਬਰ ਆਈ ਸੀ ਪਾਦਰੀ ਬਜਿੰਦਰ ਦੇ ਬਾਰੇ ਕਿ ਉਹਨੂੰ ਵੀ ਗ੍ਰਿਫਤਾਰ ਕੀਤਾ। ਹਾਲਾਂਕਿ ਅਦਾਲਤ ਨੇ ਸਜ਼ਾ ਵੀ ਸੁਣਾਈ ਤੇ ਜਿਹੜੀਆਂ ਦਲੀਲਾਂ ਉਹਨੇ ਦਿੱਤੀਆਂ ਕਿ ਮੇਰੇ ਬੱਚੇ ਛੋਟੇ ਐ, ਰੌਡ ਪਾਈ ਐ ਲੱਤ ਵਿੱਚ, ਘਰ ਵਾਲੀ ਠੀਕ ਨਹੀਂ ਰਹਿੰਦੀ, ਸ਼ਕਤੀਆਂ ਨਾਲ ਸਾਰਾ ਕੁਝ ਠੀਕ ਕਰਨ ਦਾ ਦਾਅਵਾ ਤਾਂ ਕੀਤਾ ਜਾਂਦਾ ਸੀ। ਅਦਾਲਤ ਵਿੱਚ ਇੱਕ ਅੱਧੀ ਸ਼ਕਤੀ ਮਾਰ ਲੈਣੀ ਸੀ, ਕਿਉਂਕਿ ਇਹ ਲੋਕ ਕਹਿ ਰਹੇ ਨੇ, ਸੋਸ਼ਲ ਮੀਡੀਆ ਤੇ ਚਰਚਾ ਹੋ ਰਹੀ ਇਹਨਾਂ ਗੱਲਾਂ ਦੀ ਕਿ ਤੁਸੀਂ ਲੋਕਾਂ ਦੇ ਦੁੱਖ ਦੂਰ ਕਰਦੇ ਹੋ, ਲੋਕਾਂ ਨੂੰ ਇਸ ਤਰ੍ਹਾਂ ਭਰਮਾਉਣ ਦੀ ਕੋਸ਼ਿਸ਼ ਨਾ ਕਰੋ। ਜਿਹੜੀਆਂ ਚੀਜ਼ਾਂ ਲੋਕਾਂ ਤੇ ਅਜਮਾਈਆਂ ਜਾਂਦੀਆਂ ਸੀ, ਕਿਉਂਕਿ ਚਰਚਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੀ ਹੋ ਰਹੀ ਹੈ ਕਿ ਉਹ ਬੀਬੀ ਕਹਿੰਦੀ ਮੇਰੇ ਘਰ ਵਾਲੇ ਨੇ ਕਤਲ ਕੀਤਾ, ਹੱਸ ਕੇ ਕਿਹਾ ਸੀ ਛੋਰ ਕਰ, ਬਾਅਦ 'ਚ ਕਹਿੰਦੇ ਨਹੀਂ ਨਹੀਂ ਕਤਲ ਨਹੀਂ ਕਰਨਾ। ਇਹ ਜਿਹੜੀਆਂ ਗੱਲਾਂ ਸੀ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਜੇ ਇੰਨੀਆਂ ਹੀ ਸ਼ਕਤੀਆਂ ਦਾ ਦਾਅਵਾ ਕੀਤਾ ਜਾਂਦਾ ਸੀ ਤਾਂ ਅੱਜ ਲੋਕ ਕਹਿੰਦੇ ਆ ਕਿ ਆਪਣੇ ਤੇ ਸ਼ਕਤੀ ਕਾਹਤੋਂ ਨਹੀਂ ਚੱਲੀ। ਮੈਂ ਸੋਸ਼ਲ ਮੀਡੀਆ ਤੇ ਇੱਕ ਨੌਜਵਾਨ ਨੂੰ ਦੇਖ ਰਿਹਾ ਸੀ, ਉਹਨੇ ਬਹੁਤ ਸੋਹਣੀ ਗੱਲ ਕੀਤੀ। ਉਹ ਕਹਿੰਦਾ ਹੁਣ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਨਾ ਕਿ ਇਹ ਸੱਚ ਹੈ ਜਾਂ ਨਹੀਂ ਹੈ। ਚਲੋ ਇਹ ਲੋਕਾਂ ਤੇ ਛੱਡਦੇ ਆ, ਪਰ ਮਸਲਾ ਇਹ ਹੈ ਕਿ ਧਰਮ ਦੇ ਪ੍ਰਚਾਰ ਦੇ ਨਾਂ ਤੇ ਅਜਿਹੀਆਂ ਕੋਝੀਆਂ ਹਰਕਤਾਂ, ਗੰਦੀਆਂ ਹਰਕਤਾਂ ਕਰਦੇ ਕਿਉਂ ਆ? ਕੀ ਕਿਸੇ ਨੇ ਕੋਈ ਅਧਿਕਾਰ ਦਿੱਤਾ ਹੈ? ਪਹਿਲਾਂ ਵੀ ਬਹੁਤ ਸਾਰੇ ਆਪਣੇ ਆਪ ਨੂੰ ਧਾਰਮਿਕ ਗੁਰੂ ਕਹਾਉਣ ਵਾਲੇ ਕਈ ਅਜਿਹੇ ਲੋਕ ਜਿਹੜੇ ਕਹਿੰਦੇ ਆ ਕਿ ਅਸੀਂ ਧਰਮ ਦਾ ਪ੍ਰਚਾਰ ਕਰਦੇ ਆ, ਉਹਨਾਂ ਦੇ ਉੱਪਰ ਕਿੰਨੇ ਦੋਸ਼ ਲੱਗੇ ਨੇ। ਇਹਨਾਂ ਦੇ ਵਿੱਚ ਰਾਮ ਰਹੀਮ ਦਾ ਜ਼ਿਕਰ ਵੀ ਹੈ, ਇਹਦੇ ਵਿੱਚ ਆਸਾਰਾਮ ਦਾ ਜ਼ਿਕਰ ਵੀ ਹੈ, ਹੋਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੇ, ਅਜਿਹੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਤਾਂ ਬਾਬੇ ਹੈ, ਪਰ ਉਹਨਾਂ ਦੇ ਉੱਪਰ ਬਲਾਤਕਾਰ ਦੇ ਦੋਸ਼ ਲੱਗੇ ਹੈ। ਪਾਦਰੀ ਬਜਿੰਦਰ ਦਾ ਵੀ ਉਹਨਾਂ ਦੇ ਵਿੱਚੋਂ ਇੱਕ ਸੀ, ਪਰ ਹੁਣ ਜਿਹੜਾ ਗੁਰਦਾਸਪੁਰ ਦਾ ਇੱਕ ਪਾਦਰੀ ਜਿਹਦੇ ਉੱਪਰ ਦੋਸ਼ ਲੱਗਦੇ ਪਏ ਹੈ, ਉਹਨੂੰ ਵੀ ਗ੍ਰਿਫਤਾਰ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕਾਰਵਾਈ ਜਿਹੜੀ ਕੀਤੀ, ਉਹਦੀ ਭੈਣ ਨੂੰ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਕਿ ਬਹੁਤ ਜਲਦ ਉਹਨੂੰ ਵੀ ਫੜ ਲਿਆ ਜਾਵੇਗਾ। ਸਵਾਲ ਇਹ ਨਹੀਂ, ਹੁਣ ਦੂਜਾ ਪੱਖ ਵੀ ਇੱਕ ਦੇਖਣ ਨੂੰ ਮਿਲ ਰਿਹਾ। ਕਹਿੰਦੇ ਆ ਕਿ Punjab ਦੇ ਵਿੱਚ ਵੀ ਘੱਟ ਗਿਣਤੀਆਂ ਕਰਕੇ ਇਹ ਕਾਰਵਾਈ ਜਾਣਬੁੱਝ ਕੇ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ Punjab ਦੇ ਵਿੱਚ ਖਾਸ ਤੌਰ ਤੇ ਸਰਹੱਦੀ ਇਲਾਕਿਆਂ 'ਚ ਧਰਮ ਪਰਿਵਰਤਨ ਬਹੁਤ ਤੇਜ਼ੀ ਨਾਲ ਹੋ ਰਿਹਾ ਹੈ, ਘੱਟ ਗਿਣਤੀਆਂ ਦੇ ਉੱਪਰ ਹਮਲੇ ਵੀ ਹੋ ਰਹੇ ਨੇ, ਹਮਲੇ ਕੀਤੇ ਵੀ ਜਾ ਰਹੇ ਆ, ਘੱਟ ਗਿਣਤੀਆਂ ਲਈ ਖਤਰਾ ਵੀ ਹੈ, ਪਰ ਇਹ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਇਸ ਤਰ੍ਹਾਂ ਦੀ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਪਰ ਜਿਨ੍ਹਾਂ ਨੇ ਕੋਝੀਆਂ ਹਰਕਤਾਂ ਕੀਤੀਆਂ ਨੇ, ਭੈੜੀਆਂ ਕਰਤੂਤਾਂ ਕੀਤੀਆਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਤਾਂ ਹੈ, ਪਰ ਜਦੋਂ ਇਹ ਕਹਿ ਦਿੱਤਾ ਜਾਵੇ ਕਿ ਜਾਣਬੁੱਝ ਕੇ ਕਾਰਵਾਈ ਕੀਤੀ ਗਈ ਹੈ, ਇਹ ਸਰਾਸਰ ਗਲਤ ਹੈ। ਸਵਾਲ ਬਹੁਤ ਸਾਰੇ ਖੜੇ ਹੋ ਰਹੇ ਨੇ। ਕਾਰਵਾਈ ਸਰਕਾਰ ਨੇ ਕਰਨੀ ਹੈ, ਅਦਾਲਤਾਂ ਨੇ ਸਜ਼ਾ ਦੇਣੀ ਹੈ, ਪ੍ਰਸ਼ਾਸਨ ਨੇ ਆਪਣੇ ਤਰੀਕੇ ਨਾਲ ਕੰਮ ਕਰਨਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਬਣਦਾ ਕੀ ਹੈ, ਪਰ ਉਸ ਗੁਰਦਾਸਪੁਰ ਦੇ ਪਾਦਰੀ ਦੇ ਖਿਲਾਫ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜਲੰਧਰ ਦੇ ਵਿੱਚ ਹੋਏ ਅੱਜ ਗ੍ਰਨੇਡ ਹਮਲੇ ਦੀ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਨਾਲ ਹਮਲਾ ਹੋਇਆ। ਦੱਸਿਆ ਜਾ ਰਿਹਾ ਕਿ ਰਾਤ 1:16 ਤੇ ਇਹ ਗ੍ਰਨੇਡ ਹਮਲਾ ਹੋਇਆ, ਜਦੋਂ ਉਹਨਾਂ ਦੇ ਘਰ ਦੇ ਵਿੱਚ ਸੁਰੱਖਿਆ ਗਾਰਡ ਮੌਜੂਦ ਸੀ, ਉਹਨਾਂ ਦੇ ਪਰਿਵਾਰਕ ਮੈਂਬਰ ਵੀ, ਤਾਂ ਉਸ ਵੇਲੇ ਇਹ ਧਮਾਕਾ ਹੋਇਆ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਆਲੇ ਦੁਆਲੇ ਦੇ ਲੋਕ ਵੀ ਇਕੱਠੇ ਹੋ ਗਏ।
Punjab ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਵਿਰੋਧੀ ਧਿਰਾਂ ਸਵਾਲ ਖੜੇ ਕਰ ਰਹੀਆਂ ਨੇ। ਕਾਂਗਰਸ ਪਾਰਟੀ ਦਾ ਕਹਿਣਾ ਸਥਿਤੀ ਬਿਲਕੁਲ ਵੀ ਠੀਕ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਕਹਿਣਾ ਕਿ ਸਥਿਤੀ ਕੰਟਰੋਲ ਤੋਂ ਬਾਹਰ ਹੁੰਦੀ ਜਾ ਰਹੀ ਹੈ। ਮਜੀਠੀਆ ਸਾਹਿਬ ਨੇ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ। ਉਹ ਕਹਿੰਦੇ ਕਿ Punjab ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ ਦੇ ਕਾਰਨ ਦੱਸਿਆ। ਉਹ ਕਹਿੰਦੇ ਕਿ ਅਫਸਰਾਂ ਦੀ ਬਦਲੀ ਕਰ ਦਿੰਦੇ ਜਦੋਂ ਦੇਖੋ ਦਿਲ ਕਰਦਾ। ਹਾਲਾਂਕਿ ਸਰਕਾਰ ਦਾ ਇਹ ਦਾਅਵਾ, ਪ੍ਰਸ਼ਾਸਨ ਦਾ ਇਹ ਦਾਅਵਾ ਕਿ ਇੱਕ ਥਾਂ ਤੇ ਇੰਨਾ ਲੰਬਾ ਸਮਾਂ ਵੀ ਬਿਤਾਇਆ ਨਹੀਂ ਜਾ ਸਕਦਾ। ਸਾਂਝਾਂ ਤਾਂ ਇੱਥੋਂ ਤੱਕ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਵੀ ਸਾਹਮਣੇ ਆਈਆਂ ਨੇ ਕਿ ਇੱਕ ਮੰਤਰੀ ਰਹੇ, ਅੱਜ ਕੱਲ੍ਹ ਤਾਂ ਚਲੋ ਕੁਛ ਵੀ ਨਹੀਂ, ਪਰ ਬਠਿੰਡੇ ਤੋਂ ਚੋਣ ਜ਼ਰੂਰ ਲੜੀ ਸੀ, ਉਹਨਾਂ ਦੇ ਘਰ ਦੇ ਵਿੱਚ ਇੱਕ ਸੁਰੱਖਿਆ ਵਾਲਾ ਲੱਗਿਆ ਜਿਹਨੂੰ ਅਫਸਰਸ਼ਾਹੀ ਸਲੂਟ ਮਾਰਦੀ ਸੀ ਕਿ ਇੱਕ ਵਾਰੀ ਮੰਤਰੀ ਸਾਹਿਬ ਨਾਲ ਮਿਲਾ ਦਿਓ। ਉਸ ਵੇਲੇ ਦੇ ਉਹ ਮੰਤਰੀ ਸੀ। ਕੀ ਕਾਰਨ ਸੀ? ਇਹਦਾ ਮਤਲਬ ਹੈ ਇੱਕ ਬੰਦੇ ਤੇ ਬਹੁਤ ਭਰੋਸਾ ਸੀ ਤੇ ਬਾਦਲ ਪਰਿਵਾਰ ਦੇ ਬਹੁਤ ਕਰੀਬੀਆਂ ਦੇ ਵਿੱਚੋਂ ਰਿਹਾ। ਖਬਰਾਂ ਤਾਂ ਕਈ ਲੀਡਰਾਂ ਦੀਆਂ ਆਈਆਂ ਨੇ, ਕਈ ਉਦਾਹਰਨਾਂ ਮਿਲ ਜਾਂਦੀਆਂ ਕਿ ਇੱਕ ਵਿਭਾਗ ਦੇ ਵਿੱਚ 10-10 15-15 ਸਾਲ ਬੰਦਾ ਨੌਕਰੀ ਕਰਦਾ ਰਹਿੰਦਾ। ਆ ਕੁਛ ਦਿਨ ਪਹਿਲਾਂ ਵੀ ਖਬਰ ਆਈ ਸੀ ਕਿ ਬਦਲੀਆਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ ਤਾਂ ਕਿ ਸਥਿਤੀ ਪੈਰਲਲ ਜਿਹੀ ਬਣੀ ਰਵੇ। ਪਰ ਹੁਣ ਜਦੋਂ ਸਵਾਲ ਖੜੇ ਹੋ ਰਹੇ ਨੇ Punjab ਦੀ ਕਾਨੂੰਨ ਵਿਵਸਥਾ ਤੇ, ਤਾਂ ਖਬਰਾਂ ਨੇ ਕਿ Punjab ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਿੰਦੂ ਸਿੱਖ ਭਾਈਚਾਰੇ ਨੂੰ ਲੜਾਉਣ ਦੀਆਂ ਕੋਸ਼ਿਸ਼ਾਂ ਨੇ। ਇਹ ਕੋਈ ਪਹਿਲਾ ਗ੍ਰਨੇਡ ਹਮਲਾ ਨਹੀਂ, ਪਰ ਆਖਰੀ ਹੋਵੇ ਅਸੀਂ ਇਹ ਆਸ ਜ਼ਰੂਰ ਕਰਦੇ ਹਾਂ, ਦੁਆਵਾਂ ਜ਼ਰੂਰ ਕਰਦੇ ਹਾਂ, ਸੁੱਖ ਮੰਗਦੇ ਹਾਂ ਕਿ Punjab ਨੇ ਪਹਿਲਾਂ ਪਿੰਡੇ ਤੇ ਸੰਤਾਪ ਬਹੁਤ ਹੰਢਾਇਆ, ਹੁਣ ਨਾ ਹਾਲਾਤ ਵਿਗੜਨ, ਹੁਣ ਨਾ ਕੁਛ ਵੀ ਗੜਬੜੀਆਂ ਹੋਣ। ਕੁਛ ਦਿਨ ਪਹਿਲਾਂ ਜਦੋਂ ਗ੍ਰਨੇਡ ਹਮਲੇ Punjab ਦੇ ਵਿੱਚ ਹੋਏ, ਚਾਹੇ 2 ਦਸੰਬਰ ਨੂੰ ਇੱਕ ਹਮਲਾ ਹੋਇਆ ਸੀ ਆਂਸਰੋ ਨਵਾਂ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ 4 ਦਸੰਬਰ ਨੂੰ ਮਜੀਠਾ ਅੰਮ੍ਰਿਤਸਰ, 13 ਦਸੰਬਰ ਨੂੰ ਘਣੀਆਂ ਕੇ ਬਾਂਗਰ ਗੁਰਦਾਸਪੁਰ ਦੇ ਵਿੱਚ, ਉਸ ਤੋਂ ਬਾਅਦ 17 ਦਸੰਬਰ ਇਸਲਾਮਾਬਾਦ ਅੰਮ੍ਰਿਤਸਰ, 18 ਦਸੰਬਰ ਨੂੰ ਬਖਸ਼ੀਵਾਲਾ ਗੁਰਦਾਸਪੁਰ, 20 ਦਸੰਬਰ ਨੂੰ ਵੀ ਗੁਰਦਾਸਪੁਰ ਦੇ ਵਿੱਚ ਹੀ ਇੱਕ ਹਮਲਾ ਹੋਇਆ। ਇਸੇ ਤਰ੍ਹਾਂ 29 ਨਵੰਬਰ ਨੂੰ ਗੁਰਬਖਸ਼ ਨਗਰ ਅੰਮ੍ਰਿਤਸਰ, ਬਾਅਦ ਦੇ ਵਿੱਚ 23 ਨਵੰਬਰ ਨੂੰ ਅਜਨਾਲਾ ਅੰਮ੍ਰਿਤਸਰ ਦੇ ਵਿੱਚ, ਇਸ ਤੋਂ ਬਾਅਦ ਜਨਵਰੀ ਮਹੀਨੇ ਦੇ ਵਿੱਚ ਵੀ ਹੋਏ। ਆ ਕੁਛ ਦਿਨ ਪਹਿਲਾਂ ਇੱਕ ਜਲੰਧਰ ਦੇ ਯੂਟਿਊਬਰ ਦੇ ਘਰ ਤੇ ਵੀ ਗ੍ਰਨੇਡ ਹਮਲਾ ਹੋਇਆ। ਹੁਣ ਇਹਦੇ ਵਿੱਚੋਂ ਕੁਛ ਕੁ ਹਮਲੇ ਜਿਹੜੇ ਹੋ ਰਹੇ ਨੇ ਉਹਦੀਆਂ ਤਾਰਾਂ ਜੁੜਦੀਆਂ ਨੇ ਗੁਆਂਢੀ ਦੇਸ਼ ਦੇ ਨਾਲ ਕਿ ਪਾਕਿਸਤਾਨ ਦੇ ਵਿੱਚ ISI ਬੈਠੀ ਇਹ ਕੰਮ ਕਰਾ ਰਹੀ ਹੈ। ਕੁਛ ਤਾਰਾਂ ਜੁੜਦੀਆਂ ਨੇ ਕਿ ਲਾਰੈਂਸ ਬਿਸ਼ਨੋਈ ਦੇ ਗੁਰਗੇ ਜਿਹੜੇ ਨੇ ਉਹ ਇਹ ਕੰਮ ਕਰ ਰਹੇ ਨੇ। ਅੱਜ ਵੀ ਜਿਹੜਾ ਹਮਲਾ ਹੋਇਆ ਹੈ ਭਾਰਤੀ ਜਨਤਾ ਪਾਰਟੀ ਦੇ ਲੀਡਰ ਦੇ ਘਰ, ਦੱਸਿਆ ਜਾ ਰਿਹਾ ਕਿ ਇਹਦੀਆਂ ਤਾਰਾਂ ਵੀ ਪਾਕਿਸਤਾਨ ਨਾਲ ਜੁੜਦੀਆਂ ਨੇ ਤੇ ਇਹਦੇ ਵਿੱਚ ਹੱਥ ਵੀ ਗੈਂਗ ਦਾ, ਉਹ ਬਿਸ਼ਨੋਈ ਗੈਂਗ ਦਾ। ਹੁਣ ਇਹ ਸੱਚ ਹੈ ਕਿ ਨਹੀਂ, ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਜਿਹੜੇ ਸਵਾਲ ਖੜੇ ਹੋ ਰਹੇ ਨੇ, ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਇਹ ਚੰਗੀ ਗੱਲ ਨਹੀਂ। Punjab ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਚਿੰਤਾ ਦਾ ਇਹ ਵਿਸ਼ਾ ਹੈ। Punjab ਦੇ DGP ਸਾਹਿਬ ਨੂੰ ਵੀ ਥੋੜ੍ਹੀ ਜਿਹੀ ਸਖਤੀ ਹੋਰ ਕਰਨ ਦੀ ਜ਼ਰੂਰਤ ਹੈ। ਹਾਲਾਂਕਿ ਸਖਤੀ ਕੀਤੀ ਹੈ। ਕੁਝ ਸਮਾਂ ਪਹਿਲਾਂ ਜਦੋਂ ਥਾਣਿਆਂ ਤੇ ਲਗਾਤਾਰ ਇਹ ਹਮਲੇ ਹੋਏ ਤੇ ਉਦੋਂ ਬਹੁਤ ਸਾਰੇ ਮਾਹਰਾਂ ਨੇ ਇਹ ਗੱਲ ਕਹੀ ਕਿ ਭਾਈ ਇਹਨੂੰ ਹਲਕੇ ਵਿੱਚ ਨਾ ਲਿਆ ਜਾਵੇ। ਇਹ ਪੁਲਿਸ ਦੀ ਕਾਰਵਾਈ ਦੇ ਉੱਪਰ ਸਿੱਧੇ ਤੌਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਇਹ ਦਿਖਾਇਆ ਜਾ ਰਿਹਾ ਕਿ ਤੁਸੀਂ ਕੁਝ ਨਹੀਂ ਕਰਨ ਜੋਗੇ, ਆਹ ਦੇਖੋ ਜੀ ਅਸੀਂ ਥਾਣਿਆਂ ਤੇ ਵੀ ਹਮਲਾ ਕਰ ਸਕਦੇ ਹਾਂ। ਜਦੋਂ ਗੱਲ ਇੱਥੋਂ ਤੱਕ ਪਹੁੰਚਦੀ ਹੈ ਤਾਂ ਫਿਰ ਵਿਭਾਗ ਦੀ ਪੂਰੀ ਗੱਲ ਆਉਂਦੀ ਹੈ। Punjab ਦਾ ਮਾਹੌਲ ਖਰਾਬ ਕਰਨ ਦੀ ਜੇ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਹਨੂੰ ਰੋਕਣਾ, ਡੱਕਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਹਾਲਾਤ ਤੇਜ਼ੀ ਨਾਲ ਵਿਗੜ ਰਹੇ ਹੈ। ਇਸ ਵੇਲੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਜਿਹੜਾ ਹਮਲਾ ਹੋਇਆ ਬੜਾ ਮੰਦਭਾਗਾ ਹੈ, ਪਰ ਅੱਜ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਵਿੱਚ ਕੁਝ ਕੁ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵੀ ਗਿਆ, ਕਈਆਂ ਦੇ ਕੋਲੋਂ ਪੁੱਛਗਿੱਛ ਵੀ ਹੋ ਰਹੀ ਹੈ। ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਆ। ਹਾਲਾਤਾਂ ਦੀ ਗੱਲ ਕਰੀਏ ਤਾਂ ਗੱਲ ਅੰਮ੍ਰਿਤਸਰ ਦੀ ਕਰਨੀ ਬਣਦੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਸ੍ਰੀ ਦਰਬਾਰ ਸਾਹਿਬ ਆਉਂਦੇ ਆ, ਜਲਿਆਂਵਾਲਾ ਬਾਗ ਜਾਂਦੇ ਨੇ, ਸ੍ਰੀ ਦੁਰਗਿਆਣਾ ਮੰਦਿਰ ਜਾਂਦੇ ਨੇ, ਹੋਰ ਵੀ ਬਹੁਤ ਸਾਰੀਆਂ ਥਾਵਾਂ, ਧਾਰਮਿਕ ਸਥਾਨ ਜਿੱਥੇ ਲੋਕ ਆਉਂਦੇ ਆ, ਨਤਮਸਤਕ ਹੁੰਦੇ ਨੇ। ਉੱਥੇ ਜਦੋਂ ਖਬਰਾਂ ਆਉਂਦੀਆਂ ਨੇ ਕਿ ਸ਼ਹਿਰ ਦੇ ਵਿੱਚ ਇੱਕ ਪਰੇਡ ਹੋਣੀ ਸੀ, ਗੇ ਪਰੇਡ, ਉਹਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੇ ਇਹਦਾ ਵਿਰੋਧ ਕੀਤਾ। ਵਿਰੋਧ ਦਾ ਕਾਰਨ ਕੀ ਸੀ? ਕਿਉਂਕਿ ਗੇ ਪਰੇਡ ਹੋਣੀ ਆ ਤੇ ਉਹਦੇ ਵਿੱਚ ਕੁਛ ਕੁ ਨੌਜਵਾਨ ਜਿਹੜੇ ਸਾਹਮਣੇ ਦਿਖਾਏ ਗਏ ਸੀ, ਕੁਛ ਕੁ ਮੁੰਡੇ ਦਿਖਾਏ ਗਏ, ਉਹ ਦਸਤਾਰ ਬੰਨੀ ਸੀ ਉਹਨਾਂ ਨੇ, ਸਰਦਾਰ ਸੀ, ਕੁਛ ਕੁ ਨੇ ਜੂੜਾ ਕੀਤਾ ਸੀ। ਅਸੀਂ ਉਸ ਦਿਨ ਵੀ ਚਰਚਾ ਕਰਨੀ ਸੀ ਇਸ ਤੇ, ਪਰ ਦੇਖਦੇ ਸੀ ਕਿਸ ਤਰ੍ਹਾਂ ਦਾ ਮਾਹੌਲ ਆਉਣ ਵਾਲੇ ਸਮੇਂ 'ਚ ਬਣਦਾ, ਕਿਉਂਕਿ ਪਰੇਡ ਰੱਦ ਕਰ ਦਿੱਤੀ ਗਈ। ਇਸ ਕਰਕੇ ਪੁਲਿਸ ਕੀ ਕਾਰਵਾਈ ਕਰਦੀ ਹੈ ਜਾਂ ਕਿਸ ਤਰ੍ਹਾਂ ਦੀਆਂ ਖਬਰਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਂਦੀਆਂ ਨੇ, ਕੀ ਵੀਡੀਓ ਅੰਮ੍ਰਿਤਸਰ ਦੀਆਂ ਹੀ ਨੇ ਜਾਂ ਨਹੀਂ, ਇਸ ਕਰਕੇ ਕੰਮ ਰੁਕਿਆ ਸੀ, ਇਸ ਕਰਕੇ ਚਰਚਾ ਨਹੀਂ ਸੀ ਕੀਤੀ। ਪਰ ਅੱਜ ਪਤਾ ਲੱਗਿਆ ਕਿ ਇਹਦੇ ਵਿੱਚੋਂ ਕੁਛ ਕੁ ਵੀਡੀਓ ਅੰਮ੍ਰਿਤਸਰ ਦੀਆਂ ਸੀ ਨਹੀਂ। ਇੱਕ ਨੌਜਵਾਨ ਹੁਣ ਜਿਹਨੇ ਸਿਰ ਤੇ ਦਸਤਾਰ ਸਜਾਈ ਹੈ, ਉਹ ਵੀਡੀਓ ਚੰਡੀਗੜ੍ਹ ਦੀ ਹੈ। ਦਾਅਵਾ ਕੀਤਾ ਜਾ ਰਿਹਾ ਕਿ ਇਹ ਵੀਡੀਓ ਅੰਮ੍ਰਿਤਸਰ ਦੀ ਹੈ। ਹੁਣ ਇਸੇ ਤਰ੍ਹਾਂ ਜਦੋਂ ਬਹੁਤ ਸਾਰੇ ਲੋਕਾਂ ਤੱਕ ਉਹ ਵੀਡੀਓ ਪਹੁੰਚਦੀਆਂ ਨੇ ਤਾਂ ਫਿਰ ਗਲਤ ਫਹਿਮੀਆਂ ਵੀ ਉਦੋਂ ਹੁੰਦੀਆਂ ਨੇ, ਫਿਰ ਭਾਂਬੜ ਮੱਚਦੇ ਆ, ਫਿਰ ਗਲਤ ਜਾਣਕਾਰੀ ਅਸੀਂ ਅੱਗੇ ਸ਼ੇਅਰ ਕਰ ਦਿੰਦੇ ਆ, ਉਹ ਗਲਤ ਖਬਰ ਬਣ ਜਾਂਦੀ ਹੈ। ਹੁਣ ਕਹਿੰਦੇ ਆ ਕਿ ਇਹਦੇ ਵਿੱਚੋਂ ਕੁਝ ਕੁ ਨੌਜਵਾਨਾਂ ਨੇ ਸੋਸ਼ਲ ਮੀਡੀਆ ਤੇ ਆਪਣੀ ਗੱਲਬਾਤ ਵੀ ਸਾਂਝੀ ਕੀਤੀ ਹੈ। ਉਹ ਕਹਿੰਦੇ ਨੇ ਕਿ ਵੀਡੀਓ ਕੁਛ ਕੁ ਵੀਡੀਓ ਵਿੱਚੋਂ ਚੰਡੀਗੜ੍ਹ ਦੀਆਂ ਨੇ, ਉਹ ਵੱਖਰਾ ਵਿਸ਼ਾ ਆ ਜਾਂਦਾ, ਪਰ ਪਰੇਡ ਤਾਂ ਇੱਥੇ ਕਰਨੀ ਸੀ, ਪਰ ਪਰੇਡ ਤਾਂ ਪਹਿਲਾਂ ਵੀ ਹੋ ਰਹੀ ਹੈ। 2019 ਦੇ ਵਿੱਚ ਇੱਕ ਸੰਸਥਾ ਨੇ ਜ਼ਿਕਰ ਕੀਤਾ ਕਿ 2019 ਦੇ ਵਿੱਚ ਵੀ ਇਹ ਪਰੇਡ ਇੱਥੇ ਕੀਤੀ ਗਈ। ਉਸ ਤੋਂ ਬਾਅਦ ਵੀ ਇੱਕ ਦੋ ਵਾਰ ਖਬਰਾਂ ਆਈਆਂ ਕਿ ਇਹ ਪਰੇਡ ਕਰਾਉਣੀ ਸੀ, ਇੱਕ ਵਾਰੀ ਕਰਾਤੀ ਸੀ, ਪਰ ਵਿਰੋਧ ਹੋਣ ਤੋਂ ਬਾਅਦ ਸ਼ਾਇਦ ਕੰਮ ਰੋਕਿਆ ਕਿ ਚੱਲਿਆ, ਇਹਦੇ ਬਾਰੇ ਕਦੀ ਖਬਰ ਨਹੀਂ ਆਈ। ਪਰ ਇਸ ਵਾਰ ਇਹ ਸੁਰਖੀਆਂ ਇੰਨੀਆਂ ਕਿਉਂ ਬਣੀਆਂ? ਦਰਅਸਲ ਇਸ ਪਰੇਡ ਬਾਰੇ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਨੇ, ਵੱਖ-ਵੱਖ ਧਿਰਾਂ ਉਹਦਾ ਵਿਰੋਧ ਕਰ ਰਹੀਆਂ ਨੇ। ਬਹੁਤ ਸਾਰੇ ਸਮਾਜ ਸੇਵੀ, ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਧਰਮ ਦੀ ਗੱਲ ਜਦੋਂ ਆਉਂਦੀ ਹੈ, ਲੋਕਾਂ ਨੂੰ ਧਰਮ ਦੇ ਆਧਾਰ ਤੇ ਲੜਾਉਣਾ ਬਹੁਤ ਸੌਖਾ, ਇਨਸਾਨੀਅਤ ਦੀ ਗੱਲ ਕਰਨੀ ਬਹੁਤ ਔਖੀ ਹੈ। ਪਰ ਜਦੋਂ ਉਹ ਲੋਕ ਜਿਹੜੇ ਕਹਿੰਦੇ ਕਿ ਸਾਡੀਆਂ ਆਪਣੀਆਂ ਕੁਛ ਕੁ ਭਾਵਨਾਵਾਂ ਨੇ ਜਿਹੜੀਆਂ ਅਸੀਂ ਵਿਅਕਤ ਕਰਦੇ ਹਾਂ। ਹਾਲਾਂਕਿ ਜਿਹੜਾ ਇਹ ਸ਼ਬਦ ਹੈ ਗੇ ਜਾਂ ਫਿਰ ਜਿਹੜੀ ਇਹ ਪਰੇਡ ਕੀਤੀ ਜਾ ਰਹੀ ਸੀ, ਜਿਹਨੂੰ ਇਹਨਾਂ ਨੇ LGBTQIA ਇਹ ਨਾਮ ਦਿੱਤਾ, ਇਹ ਸਮਾਜ ਦੀ ਸਹਾਇਤਾ ਕਰਨ ਲਈ ਇਸ ਪਰੇਡ ਦਾ ਆਯੋਜਨ ਕੀਤਾ ਗਿਆ ਸੀ। ਇਹਨੂੰ 2019 ਤੋਂ ਪ੍ਰਾਈਡ ਪਰੇਡ ਦਾ ਨਾਮ ਦਿੱਤਾ ਗਿਆ ਸੀ ਤੇ ਸੰਸਥਾ ਕਹਿ ਰਹੀ ਹੈ ਕਿ ਅਸੀਂ ਪਹਿਲਾਂ ਵੀ ਇਹ ਪਰੇਡ ਕਰਾਈ ਹੈ। ਹੁਣ ਇਹਨੂੰ ਅਮਰੀਕਾ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਕਿ ਡੋਨਲਡ ਟਰੰਪ ਸਾਹਿਬ ਨੇ ਉੱਥੇ ਜਿੱਦਾਂ ਕਹਿ ਤਾ ਨਹੀਂ ਜੀ ਸਿਰਫ ਦੋ ਹੀ ਜੈਂਡਰ, ਔਰਤ ਤੇ ਮਰਦ, ਤੇ Punjab ਦੇ ਵਿੱਚ ਵੀ, ਭਾਰਤ ਵਿੱਚ ਵੀ ਇਹ ਗੱਲ ਹੋਣੀ ਚਾਹੀਦੀ ਹੈ। ਹਾਲਾਂਕਿ ਕੁਝ ਕੁ ਲੋਕ ਇਹਦੇ ਹੱਕ ਦੇ ਵਿੱਚ ਹੈ ਵਿਦੇਸ਼ਾਂ ਵਿੱਚ ਬੈਠੇ, Punjab ਦੇ ਵਿੱਚ ਬੈਠੇ ਬਹੁਤ ਸਾਰੇ ਲੋਕ ਇਹਦੇ ਵਿਰੋਧ ਦੇ ਵਿੱਚ ਹੈ। ਅਸੀਂ ਹੱਕ ਜਾਂ ਵਿਰੋਧ ਦੀ ਗੱਲ ਨਹੀਂ ਕਰਦੇ, ਅਸੀਂ ਗੱਲ ਕਰਦੇ ਜੋ ਚੰਗਾ ਸਮਾਜ ਦੇ ਵਿੱਚ ਹੋਣਾ ਚਾਹੀਦਾ। ਪਰ ਜਦੋਂ ਇੱਕ ਧਰਮ ਨੂੰ ਵਿਸ਼ੇਸ਼ ਤੌਰ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਲੋਕਾਂ ਦੇ ਵਿੱਚ ਗੁੱਸਾ ਫੁੱਟਣਾ, ਲੋਕਾਂ ਦੇ ਵਿੱਚ ਗੁੱਸੇ ਦੀ ਲਹਿਰ ਆਉਣੀ ਹੈ। ਦੂਜਾ ਪੱਖ ਇਹ ਵੀ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਹਿੰਦੇ ਆ ਕਿ ਬਚਪਨ ਤੋਂ ਹੀ ਸਿੱਖੀ ਨਾਲ ਜੁੜੇ ਆ, ਗੁਰਬਾਣੀ ਵੀ ਪੜ੍ਹਦੇ ਆ, ਗੁਰਬਾਣੀ ਦਾ ਪ੍ਰਚਾਰ ਵੀ ਕਰਦੇ ਆ, ਦਸਤਾਰ ਵੀ ਸਜਾਉਂਦੇ ਆ, ਧਰਮ ਵੀ ਹੈ, ਪਰ ਸਰੀਰ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਉਹ ਕੁਦਰਤੀ ਹੈ। ਹੁਣ ਉੱਥੇ ਬੰਦਾ ਕੀ ਕਹੇ? ਇਹ ਇੱਕ ਚਰਚਾ ਦਾ ਵਿਸ਼ਾ ਹੈ, ਇਹ 'ਤੇ ਚਰਚਾ ਹੋਣੀ ਵੀ ਚਾਹੀਦੀ ਹੈ। ਪਰ ਜਿਸ ਤਰ੍ਹਾਂ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ, ਇਹ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ, ਇਹ ਸਭ ਦੇ ਸਾਹਮਣੇ ਹੈ। ਕੁਝ ਸਮਾਂ ਪਹਿਲਾਂ ਜਦੋਂ ਬਠਿੰਡੇ ਤੋਂ ਖਬਰ ਆਈ ਸੀ ਕਿ ਇੱਕ ਸਮਲਿੰਗੀ ਵਿਆਹ ਹੋਇਆ, ਉੱਥੇ ਗੁਰਦੁਆਰਾ ਸਾਹਿਬ ਦੇ ਇੱਕ ਗ੍ਰੰਥੀ ਨੇ ਕੁਝ ਕੁ ਪੈਸਿਆਂ ਦੇ ਲਾਲਚ ਦੇ ਵਿੱਚ ਪੈਸੇ ਲੈ ਕੇ ਉਹਨਾਂ ਦੋਹਾਂ ਦਾ ਵਿਆਹ ਕਰਾਤਾ। ਇਹ ਰੌਲਾ ਪੈ ਗਿਆ ਕਿਉਂਕਿ ਇਹ ਸਿੱਖ ਧਰਮ ਦੇ ਵਿੱਚ ਇਸ ਤਰ੍ਹਾਂ ਦੀ ਰਵਾਇਤ ਨਹੀਂ ਗੀ ਬਿਲਕੁਲ ਵੀ, ਤੇ ਜੋ ਕੁਝ ਵੀ ਕੀਤਾ ਇਹ ਗਲਤ ਸੀਗਾ, ਉਹਦਾ ਵਿਰੋਧ ਹੋਇਆ। ਹੁਣ ਜਦੋਂ ਇਹ ਖਬਰਾਂ ਆ ਰਹੀਆਂ ਨੇ ਕਿ ਵਿਦੇਸ਼ ਵਿੱਚ ਕੁਝ ਲੋਕ ਇਹਨੂੰ ਅਗਾਂਹ ਵਧੂ ਕਦਮ ਕਹਿ ਰਹੇ ਨੇ, ਪਰ ਗੁਰੂ ਦੀ ਨਗਰੀ ਜਿੱਥੇ ਇਹ ਬਿਲਕੁਲ ਵੀ ਠੀਕ ਨਹੀਂ ਲੱਗਦਾ, ਲੋਕ ਕੁਝ ਵਿਰੋਧ ਦੇ ਵਿੱਚ ਹੈ। ਇਹ ਹੁਣ ਲੋਕਾਂ ਤੇ ਛੱਡਦੇ ਆ ਕਿ ਉਹਨਾਂ ਨੇ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਿਆ। ਪਰ ਇੰਨਾ ਜ਼ਰੂਰ ਹੈ, ਇੱਕ ਧਰਮ ਦੇ ਵਿਸ਼ੇਸ਼ ਤੌਰ ਤੇ ਕੁਝ ਲੋਕਾਂ ਨੂੰ ਦਸਤਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਸਜਾਉਣੀ ਬਹੁਤ ਸੌਖੀ ਹੈ, ਸੰਭਾਲਣੀ ਬਹੁਤ ਔਖੀ ਹੈ। ਇਸ ਕਰਕੇ ਚਾਹੀਦਾ ਤਾਂ ਇਹ ਹੈ ਕਿ ਨਾ ਹੀ ਕਿਸੇ ਧਰਮ ਨੂੰ ਬਦਨਾਮ ਕੀਤਾ ਜਾਵੇ ਤੇ ਨਾ ਹੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ। ਤੇ ਰਹੀ ਗੱਲ ਪਰੇਡ ਦੀ, 2019 ਵਿੱਚ ਹੋਈ ਸੀ, 2021 ਦੇ ਵਿੱਚ ਦਾਅਵੇ ਕੀਤੇ ਗਏ, ਤਾਂ ਫਿਰ ਰੌਲਾ ਉਦੋਂ ਕਿਉਂ ਨਹੀਂ ਪਿਆ, ਹੁਣੀ ਕਿਉਂ ਪਿਆ? ਇਹ ਵੀ ਇੱਕ ਚਰਚਾ ਦਾ ਵਿਸ਼ਾ। ਜਾਂਦੇ ਜਾਂਦੇ ਗੱਲ ਤਾਮਿਲਨਾਡੂ ਦੀ ਕਰਦੇ ਹਾਂ। ਸੁਪਰੀਮ ਕੋਰਟ ਨੇ ਇੱਕ ਫੈਸਲਾ ਤਾਮਿਲਨਾਡੂ ਦੇ ਮੁੱਖ ਮੰਤਰੀ MK Stalin ਦੇ ਹੱਕ ਦੇ ਵਿੱਚ ਸੁਣਾਇਆ। ਦਰਅਸਲ ਉੱਥੋਂ ਦੇ ਗਵਰਨਰ ਸਾਹਿਬ ਨੇ ਬਹੁਤ ਸਾਰੇ ਬਿੱਲ ਰੋਕ ਕੇ ਰੱਖੇ ਸੀ, 10 ਬਿੱਲ ਜਿਨ੍ਹਾਂ ਦੇ ਬਾਬਤ ਕੋਈ ਵੀ ਫੈਸਲਾ ਨਹੀਂ ਲਿਆ ਜਾ ਰਿਹਾ ਸੀ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਸੀ। ਅੱਜ ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਕਿ ਇਹ ਬਿੱਲ ਕਿਉਂ ਰੋਕੇ ਆ। ਗਵਰਨਰ ਸਾਹਿਬ ਨੂੰ ਇਸ ਤਰ੍ਹਾਂ ਦੇ ਫੈਸਲੇ ਲੈਣ ਦਾ ਅਧਿਕਾਰ ਨਹੀਂ। ਉਹਨਾਂ ਨੇ ਦੱਸਿਆ ਕਿ ਰਾਜਨੀਤਿਕ ਪਾਰਟੀ ਦੇ ਹੱਕ ਦੇ ਵਿੱਚ ਆ ਕੇ ਜਾਂ ਰਾਜਨੀਤਿਕ ਪਾਰਟੀ ਦੇ ਕਹਿਣ ਤੇ ਇਸ ਤਰ੍ਹਾਂ ਦੇ ਫੈਸਲੇ ਬਿਲਕੁਲ ਵੀ ਨਹੀਂ ਲੈਣੇ ਚਾਹੀਦੇ, ਕਿਉਂਕਿ ਇਹ ਪਾਰਟੀ ਦੇ ਮਰਜ਼ੀ ਨਾਲ ਨਹੀਂ ਚੱਲਣਾ ਚਾਹੀਦਾ, ਇਹ ਸੰਵਿਧਾਨ ਦੇ ਅਨੁਸਾਰ ਚੱਲਣਾ ਚਾਹੀਦਾ ਤੇ ਸੰਵਿਧਾਨ ਦੇ ਅਨੁਸਾਰ ਚੱਲ ਕੇ ਸਾਰਾ ਕੁਝ ਠੀਕ ਰਿਹਾ ਸਕਦਾ। ਅਸੀਂ ਪਹਿਲਾਂ ਵੀ ਕਈ ਵਾਰ ਚਰਚਾ ਕੀਤੀ ਕਿ Punjab ਦੇ ਗਵਰਨਰ ਜਦੋਂ ਬਨਵਾਰੀ ਲਾਲ ਪੁਰੋਹਿਤ ਸੀ, ਉਸ ਵੇਲੇ ਵੀ ਅਜਿਹੇ ਮੌਕੇ ਬਣੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਅੰਕੜਾ 36 ਦਾ ਸੀ।
ਤੇ ਉਹਨਾਂ ਨੇ ਕਈ ਬਿੱਲ ਰੋਕ ਦਿੱਤੇ। ਉਹ ਵੀ ਮਾਮਲਾ ਮਾਣਯੋਗ ਅਦਾਲਤ ਵਿੱਚ ਗਿਆ ਤੇ ਅਦਾਲਤ ਦੇ ਕਹਿਣ ਤੋਂ ਬਾਅਦ ਜਦੋਂ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਣਾ ਸੀ, ਉਸ ਵੇਲੇ ਰੋਕ ਲਗਾਤੀ ਸੀ। ਉਦੋਂ ਵੀ ਕਿਹਾ ਸੀ ਕਿ ਗਵਰਨਰ ਸਾਹਿਬ ਦੇ ਜਿਹੜੇ ਆਪਣੇ ਅਧਿਕਾਰ ਨੇ ਉਹਦੀ ਵਰਤੋਂ ਕਰਨੀ ਚਾਹੀਦੀ ਹੈ, ਸਰਕਾਰ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ। ਹਾਲਾਂਕਿ ਅਸੀਂ ਉਦੋਂ ਇਹ ਵੀ ਕਿਹਾ ਸੀ ਕਿ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਗਵਰਨਰ ਸਾਹਿਬ ਨੂੰ ਵੀ Punjab ਦੀ ਭਲਾਈ ਲਈ ਸੋਚਣਾ ਚਾਹੀਦਾ, ਕਿਸੇ ਨਿੱਜੀ ਹਿੱਤਾਂ ਦੀ ਗੱਲ ਨਹੀਂ ਹੋਣੀ ਚਾਹੀਦੀ, ਇਸ ਕਰਕੇ ਮਿਲ ਕੇ ਚੱਲਣਾ ਚਾਹੀਦਾ। ਇਹੀ ਗੱਲ ਤਾਮਿਲਨਾਡੂ ਵਿੱਚ ਸੀ, ਤਾਮਿਲਨਾਡੂ ਦੇ ਬਹੁਤ ਸਾਰੇ ਬਿੱਲਾਂ ਨੂੰ ਰੋਕਿਆ ਗਿਆ। ਹੁਣ ਜਦੋਂ ਸਿਖਰਲੀ ਅਦਾਲਤ ਨੇ ਇਹ ਕਹਿਤਾ ਕਿ ਗਵਰਨਰ ਸਾਹਿਬ ਨੂੰ ਸਰਕਾਰ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ, ਤੇ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ। ਕਹਾਣੀ ਹੁਣ ਹੋਰ ਪਾਉਣ ਦੀ ਜ਼ਰੂਰਤ ਨਹੀਂ, ਮਾਮਲਾ ਇੱਥੇ ਰੋਕ ਦੇਣਾ ਚਾਹੀਦਾ। ਰਹੀ ਗੱਲ ਬਿੱਲਾਂ ਦੀ, ਉਹਨੂੰ ਪਾਸ ਕਰਨਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਖਲਾਰਾ ਕਈ ਸੂਬਿਆਂ ਦੇ ਵਿੱਚ ਵੱਧ ਸਕਦਾ ਹੈ। ਦੋਸ਼ ਇਹ ਵੀ ਲੱਗਦੇ ਹੈ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ, ਇਹ ਸਥਿਤੀ ਉੱਥੇ ਬਣਦੀ ਹੈ। ਤਾਮਿਲਨਾਡੂ ਦੇ ਵਿੱਚ ਚਲੋ ਠੀਕ ਹੈ, ਪੱਛਮੀ ਬੰਗਾਲ, Punjab, ਹੋਰ ਵੀ ਕਈ ਸੂਬਿਆਂ ਦੇ ਵਿੱਚ ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਨੇ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।